ਇਹ ਇਹੋ ਜਿਹੇ ਘੋੜੇ ਆ ਵੀ ਕੋਈ ਇਹਨਾਂ ਦੇ ਮੰਨ ਲਓ ਇਹ ਡਰਦੇ ਨਹੀਂ ਕਿਸੇ ਵੀ ਚੀਜ਼ ਤੋਂ, ਭਾਵੇਂ ਇੱਥੇ ਜੋ ਮਰਜ਼ੀ ਜਿੰਨਾ ਮਰਜ਼ੀ ਖੜਾਕ ਹੋਈ ਜਾਵੇ, ਇਹ ਨਹੀਂ ਡਰਦੇ।
ਮੰਨ ਲਓ ਜਿੱਦਾਂ ਅਸੀਂ ਆਏ ਸੀ ਅਥਰੂ ਗੈਸ ਦੇ ਗੋਲੇ ਸੀ, ਕਿੱਡਾ ਖੜਾ, ਇਹ ਉਹੋ ਜਿਹੇ ਖੜਾਕੇ ਧਮਾਕੇ ਤੋਂ ਨਹੀਂ ਡਰਦੇ?
ਨਾ, ਇਹ ਨਹੀਂ ਡਰਦੇ ਕਿਸੇ ਤੋਂ ਵੀ। ਇਹ ਸਿੰਘਾਂ ਦੇ ਘੋੜੇ ਆ ਨਾ, ਇਹ ਪੂਰਾ ਫਾਸਟ ਘੋੜਾ, ਇਹ ਮੰਨ ਲਓ ਪੂਰਾ ਚੜ੍ਹਦੀ ਕਲਾ ਵਾਲਾ, ਛਾਲਾਂ ਮਾਰਦਾ ਪੂਰੀਆਂ।
ਮਤਲਬ ਇਹ ਛਾਲ ਹੈ ਬੈਰੀਕੇਡ ਟੱਪ ਜੂ,
ਉੱਪਰ ਨੂੰ ਜਾਊ, ਉੱਪਰ ਨੂੰ, ਪਤਾ ਵੀ ਨਹੀਂ ਲੱਗਣਾ, ਏਦਾਂ ਸਿੱਧਾ ਹੀ ਲੰਘ ਜਾਊ, ਐਨ ਜਮਾ ਵੀ ਡਰਦਾ ਨਹੀਂ ਇਹ।
ਹੋਰ ਕਿੰਨੇ ਕੁ ਘੋੜੇ ਆ ਰਹੇ ਨੇ?
ਘੋੜੇ ਘੱਟ ਤੋਂ ਘੱਟ 2-3 ਹਜ਼ਾਰ ਘੋੜੇ ਹੋਰ ਆ ਚੱਲੇ ਹੋਏ ਆ, ਹੁਣ ਪਹੁੰਚਣ ਵਾਲੇ ਆ, ਲਾਗੇ ਆ ਗਏ।
ਬਾਬੇ ਉਹ ਤੁਸੀਂ ਦਿਖਾ ਰਹੇ ਸੀ 9 ਕਰੋੜ ਰੁਪਏ ਦਾ ਕਹਿੰਦੇ ਮੁੱਲ ਆ ਉਹ ਘੋੜੇ ਦੇ ਬਾਪੂ ਦਾ।
ਹਾਂ, ਉਹਦੇ ਬਾਪੂ ਦਾ।
ਕੀ ਨਾਮ ਜੀ ਇਹਦਾ?
ਇਹ ਕਾਲਾ ਖੰਟ। ਇਹ ਉਹਨਾਂ ਦੇ ਘੋੜੇ ਮੰਨ ਲਓ ਬੁੱਢਾ ਦਲ ਦੇ ਬਹੁਤ ਚੜ੍ਹਦੀ ਕਲਾ ਵਾਲੇ ਘੋੜੇ ਨੇ ਤੇ ਸਿੰਘ ਫੌਜਾਂ ਤਿਆਰ ਬਰ ਤਿਆਰ ਨੇ। ਹੁਣ ਮੋਰਚਾ ਫਤਿਹ ਕਰਕੇ ਹੀ ਜਾਣਾ, ਕਿਸਾਨਾਂ ਦਾ ਹੱਲ ਕੱਢਣਾ।
ਮੋਰਚਾ ਫਤਿਹ।
ਇਹ ਨਹੀਂ ਵੀ ਸਿੰਘ ਇੱਥੇ ਹਟ ਜਾਣਗੇ, ਭਾਵੇਂ ਜਿੱਦਾਂ ਮਰਜ਼ੀ ਜਿੰਨੀਆਂ ਮਰਜ਼ੀਆਂ ਮੁਸ਼ਕਲਾਂ ਆਉਣ। ਮੋਦੀ ਨੂੰ ਸਾਡੀ ਇਹੀ ਅਪੀਲ ਹੈ ਕਿ ਛੇਤੀ ਛੇਤੀ ਮੰਨ ਜਾ, ਨਹੀਂ ਸਿੰਘ ਭੜਕੇ ਬੜੇ ਮਾੜੇ ਨੇ।
Delhi ਮੌਜੂਦ ਆ, ਉੱਥੇ ਮੌਜੂਦ ਆ ਜਿੱਥੇ Delhi ਦੀ ਪੁਲਿਸ ਨੇ ਬੈਰੀਕੇਟਿੰਗ ਕੀਤੀ ਹੋਈ ਹੈ। ਇੱਕ ਵਾਰੀ ਰਤਨਾਕਰ ਮੇਰਾ ਸਹਿਯੋਗ ਦੇ ਰਹੇ, ਰਤਨਾਕਰ ਬੈਰੀਕੇਟਿੰਗ ਦਿਖਾਓ। ਤੇ ਬਿਲਕੁਲ ਸਾਹਮਣੇ ਪਾਸੇ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਆਪਣੇ ਘੋੜੇ ਬੰਨ੍ਹ ਲਏ ਆ। ਘੋੜੇ ਬਹੁਤ ਖਾਸ ਨੇ, ਕਰਾਮਾਤੀ ਘੋੜੇ ਨੇ, ਆਪਣੇ ਆਪ 'ਚ ਇੱਕ ਚੈਂਪੀਅਨ ਨੇ। ਕਿੱਡੇ ਵੀ ਮੇਲੇ ਹੋਏ ਕਹਿੰਦੇ ਕਿ ਇਹ ਚੈਂਪੀਅਨ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੁੱਢਾ ਦਲ ਤੋਂ ਤੁਸੀਂ?
ਹਾਂਜੀ, ਇਹ ਬੁੱਢਾ ਦਲ ਜਥਾ ਹੈ, ਬਾਬਾ ਸਰਜੀਤ ਸਿੰਘ ਹੁਣ ਇਹ ਉਹਨਾਂ ਦੇ ਘੋੜੇ ਮੰਨ ਲਓ ਬੁੱਢਾ ਦਲ ਦੇ ਬਹੁਤ ਚੜ੍ਹਦੀ ਕਲਾ ਵਾਲੇ ਘੋੜੇ ਨੇ ਤੇ ਸਿੰਘ ਫੌਜਾਂ ਤਿਆਰ ਬਰ ਤਿਆਰ ਨੇ, ਰਗੜੇ ਸਰਦਾਈਆਂ ਸਾਰੀ ਦੇ ਸਿੱਧ ਦੇ ਸਾਰੀ ਚੱਲ ਰਹੀਆਂ। ਮੰਨ ਲਓ ਕੋਈ ਵੀ ਕਿਸੇ ਪ੍ਰਕਾਰ ਦੀ ਕਮੀ ਨਹੀਂ। ਅਸੀਂ ਕਿਸਾਨੀ ਮੋਰਚੇ ਤੇ ਖੜੇ ਹਾਂ, ਮੰਨ ਲਓ ਅਸੀਂ ਉਹਨਾਂ ਦੇ ਹੱਕ ਲੈ ਕੇ ਜਾਵਾਂਗੇ ਇੱਥੇ। ਮੋਦੀ ਨੂੰ ਸਾਡੀ ਇਹੀ ਅਪੀਲ ਹੈ ਕਿ ਛੇਤੀ ਛੇਤੀ ਮੰਨ ਜਾ, ਨਹੀਂ ਸਿੰਘ ਭੜਕੇ ਬੜੇ ਮਾੜੇ ਨੇ।
ਬਿਲਕੁਲ ਬਿਲਕੁਲ ਬਾਈ ਜੀ, ਕਿਸਾਨੀ ਜਿਹੜੀਆਂ ਮੰਗਾਂ ਮੰਨ ਵੀ ਲੈਣੀਆਂ ਚਾਹੀਦੀਆਂ ਹੈਗੀਆਂ। ਘੋੜਿਆਂ ਬਾਰੇ ਗੱਲਬਾਤ ਕਰ ਰਹੇ ਸੀਗੇ, ਇਹਦੇ ਬਾਰੇ ਤੁਸੀਂ ਦੱਸ ਰਹੇ ਸੀ ਕਿ ਦੌੜਾਂ ਦੇ ਵਿੱਚ ਹਮੇਸ਼ਾ ਫਸਟ ਆ। ਕੀ ਨਾਂ ਕੀ ਨਾਂ ਕੀ ਇਹਦਾ?
ਰਿਹਾ? ਇਹ ਆਪਣਾ ਲਾਲੀ ਨਾਂ ਇਹਦਾ। ਇਹ ਬਹੁਤ ਹੀ ਵਧੀਆ ਨਸਲ ਦਾ ਘੋੜਾ। ਉਹ ਜਿਹੜਾ ਸਾਹਮਣੇ ਤੁਸੀਂ ਘੋੜਾ ਦੇਖ ਰਹੇ ਹੋ,
ਲਾਲੀ ਮਤਲਬ ਜਿੱਤਦਾ ਰਿਹਾ, ਤਾਈਓ ਸਭ ਤੋਂ ਪਹਿਲਾਂ ਇਹਨੂੰ ਖਿਲਾਰਿਆ ਗਿਆ ਮੂਹਰੇ।
ਹਾਂ, ਇਹ ਪੂਰਾ ਫਾਸਟ ਘੋੜਾ, ਇਹ ਮੰਨ ਲਓ ਪੂਰਾ ਚੜ੍ਹਦੀ ਕਲਾ ਵਾਲਾ, ਛਾਲਾਂ ਮਾਰਦਾ ਪੂਰੀਆਂ।
ਮਤਲਬ ਇਹ ਛਾਲ ਹੈ ਬੈਰੀਕੇਡ ਟੱਪ ਜੂ,
ਉੱਪਰ ਨੂੰ ਜਾਊ, ਉੱਪਰ ਨੂੰ, ਪਤਾ ਵੀ ਨਹੀਂ ਲੱਗਣਾ, ਜੇ ਇਦਾਂ ਸਿੱਧਾ ਹੀ ਲੰਘ ਜੂ, ਐਨ ਜਮਾ ਵੀ ਡਰਦਾ ਨਹੀਂ ਇਹ। ਇਹ ਮੰਨ ਲਓ ਇਹ ਇਹੋ ਜਿਹੇ ਘੋੜੇ ਆ ਵੀ ਕੋਈ ਇਹਨਾਂ ਦੇ ਮੰਨ ਲਓ ਇਹ ਡਰਦੇ ਨਹੀਂ ਕਿਸੇ ਵੀ ਚੀਜ਼ ਤੋਂ, ਭਾਵੇਂ ਜੇ ਜੋ ਮਰਜ਼ੀ ਜਿੰਨਾ ਮਰਜ਼ੀ ਖੜਾਕ ਹੋਈ ਜਾਵੇ, ਇਹ ਨਹੀਂ ਡਰਦੇ।
ਮੰਨ ਲਓ ਜਿੱਦਾਂ ਅਸੀਂ ਆਏ ਸੀ ਅਥਰੂ ਗੈਸ ਦੇ ਗੋਲੇ ਸੀ, ਕਿੱਡਾ ਖੜਾ, ਇਹ ਉਹੋ ਜਿਹੇ ਖੜਾਕੇ ਧਮਾਕੇ ਤੋਂ ਨਹੀਂ ਡਰਦੇ?
ਨਾ, ਇਹ ਨਹੀਂ ਡਰਦੇ ਕਿਸੇ ਤੋਂ ਵੀ। ਇਹ ਸਿੰਘਾਂ ਦੇ ਘੋੜੇ ਆ ਨਾ, ਇਹ ਜੇ ਫੌਜਾਂ ਨਹੀਂ ਡਰਦੀਆਂ, ਫੌਜਾਂ ਦੇਖੋ ਇਹ ਸਾਰੀ ਬੁੱਢਾ ਦਲ ਦੀ, ਤਰਨਾ ਦਲ, ਸਾਰੇ ਜਿੰਨੇ ਵੀ ਮੰਨ ਲਓ ਬੁੱਢਾ ਦਲ ਸਭ ਤੋਂ ਅੱਗੇ ਬੈਠਿਆ ਇੱਥੇ, ਧਰਨੇ ਦੇ।
ਸਭ ਤੋਂ ਅੱਗੇ। ਬਾਬਾ ਜੀ, ਉਹ ਤੁਸੀਂ ਦਿਖਾ ਰਹੇ ਸੀ 9 ਕਰੋੜ ਰੁਪਏ ਦਾ ਕਹਿੰਦੇ ਮੁੱਲ ਆ ਉਹ ਘੋੜੇ ਦੇ ਬਾਪੂ ਦਾ।
ਹਾਂ, ਉਹਦੇ ਬਾਪੂ ਦਾ।
ਕੀ ਕੀ ਨਾਮ ਜੀ ਇਹਦਾ?
ਇਹ ਕਾਲਾ ਖੰਟ।
ਇਹ ਕਾਲਾ ਖੰਡ ਰੱਖਿਆ।
ਹਾਂ, ਇਹਦੀ ਮੰਨ ਲਓ 71,000 ਰੁਪਏ ਘੋੜੀ ਦੀ ਮੰਨ ਲਓ ਉਹ ਹੈ ਇਹਦੀ, ਮੰਨ ਲਓ ਜਦੋਂ ਅਸੀਂ ਇਹ ਭਰਾਨੇ ਆ ਨਾ, ਉਹਦੀ ਕੀਮਤ ਐਦਾਂ ਲੈਂਦੇ ਆ 71,000।
ਹਾਂ।
ਮੰਨ ਲਓ ਇਹ ਘੋੜਾ ਚੜ੍ਹਦੀ ਕਲਾ ਵਾਲਾ ਨਸਲ ਬਰੀਡ ਬਹੁਤ ਚੰਗੀ ਬਰੀਡ ਹੈ ਇਹਦੀ।
ਇਹ ਕਿਹੜੀ ਮਾਰਵਾੜੀ ਨੇ ਸਾਰੇ?
ਮਾਰਵਾੜੀ ਘੋੜੇ ਨੇ। ਮੰਨ ਲਓ ਇਹਨਾਂ ਤੁਸੀਂ ਦੇ ਸਿੰਘ ਸੇਵਾ ਵੀ ਕਿੰਨੀ ਕਰਦੇ ਆ ਘੋੜਿਆਂ ਦੀ, ਇਹ ਵੀ ਨਹੀਂ ਪੱਕੇ ਸਿੰਘ ਆ ਡਟੇ ਵੇ, ਇਹ ਨਹੀਂ ਹੈਗੇ ਵੀ ਜੋ।
ਇਹ ਤੁਸੀਂ ਘੋੜਿਆਂ ਤੋਂ ਅੰਮ੍ਰਿਤਸਰੋਂ ਉਦੋਂ ਤੁਰੇ ਹੋਏ ਮਾਝੇ ਵੱਲ ਦੀ,
ਹਾਂ, ਇਹ ਤਰਨ ਤਾਰਨ ਦਲ ਤੋਂ ਆਪਣੇ ਸਾਰੇ ਅੰਮ੍ਰਿਤਸਰ ਤੋਂ ਤੁਰੇ ਹੋਏ।
ਕਿੰਨੇ ਚਿਰ ਚ ਪਹੁੰਚ ਗਏ ਇੱਥੇ?
ਇੱਥੇ ਇਹਨਾਂ ਨੂੰ ਬੜਾ ਟਾਈਮ ਲੱਗ ਗਿਆ ਜੀ ਆਣੇ ਤੋਂ, ਮੰਨ ਲਓ ਚੱਲਦੇ ਆ ਰਹੇ, ਹੋਰ ਵੀ ਆ ਰਹੇ ਆ ਜਥੇਬੰਦੀਆਂ ਬਹੁਤ ਜ਼ਿਆਦਾ। ਮੰਨ ਲਓ ਇਹ ਹੈ ਨਹੀਂ ਫੌਜਾਂ ਤੁਰੀ ਵੀ ਆ ਹੁਣ ਪੂਰੀਆਂ, ਹੁਣ ਮੋਰਚਾ ਫਤਿਹ ਕਰਕੇ ਹੀ ਜਾਣਾ, ਕਿਸਾਨਾਂ ਦਾ ਹੱਲ ਕੱਢਣਾ।
ਮੋਰਚਾ ਫਤਿਹ ਹੋ।
ਇਹ ਨਹੀਂ ਵੀ ਸਿੰਘ ਇੱਥੇ ਹਟ ਜਾਣਗੇ, ਭਾਵੇਂ ਜਿੱਦਾਂ ਮਰਜ਼ੀ ਜਿੰਨੀਆਂ ਮਰਜ਼ੀਆਂ ਮੁਸ਼ਕਲਾਂ ਆਉਣ, ਇਹ ਨਹੀਂ, ਇਹ ਡਟੇ ਰਹਿਣਗੇ ਕਿਉਂਕਿ ਲਾਡਲੀਆਂ ਫੌਜਾਂ ਗੁਰੂ ਦੀਆਂ।
ਬਿਲਕੁਲ ਡਟੇ ਹੋਏ ਹੋ, ਡਟੇ ਹੋਏ ਹੋ, ਡਟੇ ਹੋਣ। ਇੱਕ ਹੋਰ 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 ਕਿੰਨੇ ਕੁ ਘੋੜੇ ਆ ਰਹੇ ਨੇ?
ਘੋੜੇ ਘੱਟ ਤੋਂ ਘੱਟ 2-3 ਹਜ਼ਾਰ ਘੋੜੇ ਹੋਰ ਆ ਚੱਲੇ ਹੋਏ ਆ, ਹੁਣ ਪਹੁੰਚਣ ਵਾਲੇ ਆ, ਲਾਗੇ ਆ ਗਏ ਘੋੜੇ ਤਾਂ ਹੋਰ ਵੀ ਹੋਰ ਵੱਧ ਤੋਂ ਵੱਧ ਸਾਰੇ ਜਥੇਬੰਦੀਆਂ
ਅੱਛਾ, ਇੱਕ ਬੜੀ ਦਿਲਚਸਪ ਚੀਜ਼ ਹੁੰਦੀ ਆ ਬਾਬਾ ਜੀ ਵੀ ਤੁਸੀਂ ਜੋ ਸਵਾਰੀ ਕਰਦੇ ਹੋ, ਹਾਂਜੀ ਤੁਸੀਂ ਗੱਲ ਕਰੋਗੇ, ਜਦੋਂ ਤੁਸੀਂ ਸਵਾਰੀ ਕਰਦੇ ਹੋ ਦੋ ਦੋ ਤਿੰਨ ਤਿੰਨ ਘੋੜੇ ਇਕੱਠੇ ਹੈ, ਉਹ ਕਿਵੇਂ ਗੁਣ ਕਿਵੇਂ ਆਉਂਦਾ?
ਹਾਂਜੀ, ਉਹ ਉਹਨਾਂ ਨੂੰ ਸਿਖਾਉਣਾ ਪੈਂਦਾ ਜੀ ਘੋੜੇ ਨਾ, ਮਤਲਬ ਜੋੜੀ ਦੇ ਵਿੱਚ ਉਹਨਾਂ ਨੂੰ ਤੋਰਨਾ ਪੈਂਦਾ ਪਹਿਲਾਂ ਇਕੱਠਿਆਂ ਨੂੰ, ਉਹਨਾਂ ਦਾ ਪਿਆਰ ਪਵਾਉਣਾ ਪੈਂਦਾ ਪਹਿਲਾਂ ਇਕੱਠੇ ਘੋੜਿਆਂ ਦਾ, ਅਤੇ ਫਿਰ ਉਹਨਾਂ ਨੂੰ ਮਤਲਬ ਭਜਾਉਣਾ ਪੈਂਦਾ, ਉਹ ਫਿਰ ਇਕੱਠੇ ਹੀ ਭੱਜਦੇ ਹੈਗੇ।
ਹੂੰ ਹੂੰ
ਕਈ ਘੋੜੇ ਵਿੱਚੋਂ ਪਾਰਟ ਵੀ ਜਾਂਦੇ ਆ, ਉਹ ਫਿਰ ਉਹ ਜਿਵੇਂ ਬੱਚੇ ਆ, ਉਹ ਦੋ ਇਕੱਠੇ, ਉਹ ਕਾਲੇ ਘੋੜੇ ਖੜ੍ਹੇ ਆ, ਉਹ ਕਾਲੇ ਘੋੜੇ ਇਕੱਠੇ ਭੱਜਦੇ ਉਹਨੇ, ਚਾਰੇ ਘੋੜੇ ਆ, ਚਾਰ ਇੱਕ ਉਹ ਖੜ੍ਹਾ, ਪੰਜ ਘੋੜੇ ਭੱਜ ਰਿਹਾ ਇਸ ਟਾਈਮ ਸਾਡੇ ਕੋਲ ਜੀ
ਹੂੰ
ਜੋੜੀਆਂ 'ਚ ਭੱਜਦੇ ਆ।
ਜੋੜੀਆਂ 'ਚ ਭੱਜ, ਜੋੜੀਆਂ 'ਚ ਭੱਜ, ਤਾਕਤ ਵੱਧ ਜਾਂਦੀ ਹੋਊਗੀ ਫਿਰ।
ਜੋੜੀਆਂ 'ਚ। ਹਾਂਜੀ, ਤਾਕਤ ਵੱਧਦੀ ਆ। ਹਾਂਜੀ ਹਾਂਜੀ।
ਹੌਸਲਾ ਪੂਰਾ ਹੁੰਦਾ ਘੋੜੇ ਨੂੰ, ਇੱਕ ਦੂਜੇ ਦਾ ਹੌਸਲਾ।
ਹਾਂਜੀ।
ਜਿੱਦਾਂ ਹੁਣ ਲਾਡਲੀਆਂ ਫੌਜਾਂ ਨੇ, ਸਾਰੀ ਸੰਗਤ ਸਾਡੇ ਨਾਲ ਹੈ। ਮੰਨ ਲਓ ਤੁਸੀਂ ਦੇਖ ਹੀ ਸਕਦੇ ਹੋ ਜਿੰਨੇ ਵੀ ਬਾਰਡਰ ਹੈ, 5-7 ਬਾਰਡਰ ਜਿਹੜੇ ਆਪਾਂ ਕ੍ਰੋਸ ਕੀਤਾ ਹੋਇਆ।
ਹੂੰ
ਹੁਣ ਇਹ ਨਹੀਂ ਹੈਗਾ, ਹੁਣ ਸਾਡਾ ਇਹੀ ਮਕਸਦ ਹੈ ਵੀ ਸਾਡੀਆਂ ਜੋ ਜਾਇਜ਼ ਮੰਗਾਂ ਨੇ, ਕਿਸਾਨ ਪਿਸਦਾ ਆ ਰਿਹਾ ਅੱਜ ਕੱਲ੍ਹ, ਤੁਸੀਂ ਦੇਖਦੇ ਹੋ ਹਰੇਕ ਕਿਤੇ
ਹੂੰ ਉਹਦਾ ਇੱਕ ਗੱਲ ਦੱਸ, ਤੁਹਾਡੇ ਆਉਣਾ ਰੋਬ ਜਿਹਾ ਤਾਂ ਪੈ ਗਿਆ ਇੱਕ।
ਰੋਬ ਤਾਂ ਜਦੋਂ ਮਹਾਰਾਜ ਪਾਉਣ ਵਾਲਾ ਉਹੀ। ਹੁਣ ਤੁਸੀਂ ਦੇਖ ਸੰਤ ਗਿਆਨੀ ਜਰਨੈਲ ਸਿੰਘ ਨੇ ਮਤੇ ਰੱਖੇ ਹੋਏ ਸੀਗੇ ਭਿੰਡਰਾਂ ਵਾਲੇ ਨੇ ਵੀ Delhi ਸਾਰੇ ਇਸੀ ਕਰਕੇ, ਕਿਉਂਕਿ ਉਹਨਾਂ ਨੇ ਕਿਸਾਨਾਂ ਦੇ ਸਾਰੇ ਮਤਲਬ ਜਿੰਨੇ ਮਸਲੇ ਉਹ ਪਹਿਲਾਂ ਤਾਂ ਸਰਕਾਰਾਂ ਇਹ ਸਾਡੇ ਤੋਂ ਲੱਗਦੀਆਂ ਸਿੰਘਾਂ ਤੋਂ ਆਉਂਦੀਆਂ ਨੇ, ਕਿਉਂਕਿ Delhi ਸਾਨੂੰ ਸਿੰਘਾਂ ਨੂੰ ਇਹਨਾਂ ਨੂੰ ਕਾਤਲ ਅੱਤਵਾਦੀ ਸਾਨੂੰ ਸਮਝਦੇ ਨੇ, ਪਰ ਅਸੀਂ ਤਾਂ ਆਪਣੇ ਹੱਕ ਲੈ ਕੇ ਜਾਣੇ ਆ।
ਉਹਦਾ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਆਖਰੀ ਸਵਾਲ, ਫਤਿਹ ਪੱਕੀ ਹੈ Punjab ਦੀ?
ਫਤਿਹ ਪੱਕੀ ਹੋਊਗੀ ਜੀ, Punjab ਦੀ ਕੀ ਸਾਰੇ ਭਾਰਤ ਦੀ।
ਇੱਕ ਜੈਕਾਰਾ ਛੱਡ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਾਲ ਜਕਾਰੇ ਜਾਵੇ, ਨਿਹਾਲੋ ਜਾਵੇ, ਗੁਰੂ ਕਿਆਂ ਲਾਡਲੀਆਂ ਫੌਜਾਂ ਨੂੰ ਪਾਵੇ, ਨਿਹਾਲੋ ਜਾਵੇ ਕਾਲ।
ਬੁਲਾਵੇ ਸੋ ਗੁਰੂ ਗੋਬਿੰਦ ਸਿੰਘ ਜੀ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੁਰੂ ਕੀਆਂ ਲਾਡਲੀਆਂ ਫੌਜਾਂ ਜੈਕਾਰੇ ਛੱਡ ਰਹੀਆਂ ਨੇ, ਬਿਲਕੁਲ ਬੈਰੀਕੇਡਿੰਗ ਦੇ ਲਾਗੇ ਆਪਦੇ ਘੋੜੇ ਬੰਨੇ ਹੋਏ ਤੇ ਕਹਿੰਦੇ Punjab ਦੀ ਜਿੱਤ ਯਕੀਨੀ ਹੈ। ਆਪਣੇ ਸਹਿਯੋਗੀ ਰਤਨਾਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।